ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵੇਰੇ ਉੱਠ ਕੇ ਬਿਨਾਂ ਇਸ਼ਨਾਨ ਕੀਤੇ ਇਹਨਾਂ ਦੋ ਅੱਖਰਾਂ ਦਾ ਜਾਪ ਕਰੋ ਖਾਲਸਾ ਜੀ ਵਾਹਿਗੁਰੂ ਜੀ ਦੀ ਬਖਸ਼ੀ ਹੋਈ ਫਤਿਹ ਨੂੰ ਆਪਣੀ ਪਵਿੱਤਾ ਦਸਨਾ ਨਾਲ ਲਾਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਤ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ ਸਾਤ ਸੰਗਤ ਜੀ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਖਾਲਸਾ ਜੀ ਤੁਸੀਂ ਜਾਣਦੇ ਹੀ ਹੋ ਅਸੀਂ ਤੁਹਾਡੇ ਨਾਲ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਲੈ ਕੇ ਆਉਂਦੀ ਹਾਂ ਜੋ ਵੀ ਤੁਹਾਨੂੰ ਵੀਡੀਓਜ਼ ਵਧੀਆ ਲੱਗਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ ਦੋਸਤਾਂ ਮਿੱਤਾਂ ਨੂੰ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਮਹਾਂਪੁਸਤੀ ਆਖਦੇ ਨੇ ਖਾਲਸਾ ਜੀ ਜਦੋਂ ਤਾਂ ਹੀ ਅਸੀਂ ਆਸ ਰੱਖ ਸਕਦੇ ਹਾਂ ਕਿਸੇ ਤੋਂ ਜਦੋਂ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਵਾਹਿਗੁਰੂ ਜੀ ਵੀ ਸਾਡਾ ਭਲਾ ਕਰਨਗੇ ਤਾਂ ਹੀ ਅਸੀਂ ਕਿਸੇ ਤੋਂ ਆਸ ਰੱਖ ਸਕਦੇ ਹਾਂ ਕਿ ਸਾਡਾ ਕੋਈ ਭਲਾ ਕਰੇ ਸਾ ਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਜੀ ਸਿੰਘ ਜੀ ਹੰਸਾਲੀ ਸਾਹਿਬਾ ਨੇ ਲਿਖੇ ਆਪਣੀ ਹਾਜੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪਜੀ ਤੇ ਤੇ ਆਪਜੀ ਦੇ ਪਰਿਵਾਰ ਤੇ ਬਣਿਆ ਰਹੇ ਖਾਲਸਾ ਜੀ ਮਹਾਪੁਸ਼ ਤੁਸੀ ਜਾਣਦੇ ਹੀ ਹੋ ਮਹਾਪੁਸ਼ ਜੀ ਨੇ ਕਿੰਨੀ ਹੀ ਦੁਨੀਆ ਦਾ ਭਲਾ ਕੀਤਾ ਹੈ ਕਿ ਨਹੀਂ ਸੁਧਾਇ ਕੀਤਾ ਹੈ ਜੋ ਵੀ ਉਹਨਾਂ ਦੇ ਜਾਟੇ ਜਾਂਦਾ ਹੈ ਉਹ ਉਸਦੀ ਝੋਲੀ ਖੁਸ਼ੀਆਂ ਪਾ ਕੇ ਹੀ ਭੇਜਦੇ ਹਨ ਅੱਜ ਸਾਡੀ ਵੀਡੀਓ ਦਾ ਵਿਸ਼ਾ ਹੈ ਤੁਸੀਂ ਸਵੇਰੇ ਉੱਠ ਕੇ ਇਹ ਦੋ ਪੰਗਤੀਆਂ ਦਾ जाप ਕਰ ਲਵੋ ਮਹਾਪੁਸ਼ਟੀ ਕਹਿੰਦੇ ਨੇ ਭਾਈ ਉਸਤੇ ਸਾਰੇ ਕਾਰਜ ਅਸੀਂ ਆਪ ਸਵਾਰਾਂਗੇ ਇੱਕ ਵਾਰ ਤੁਸੀਂ ਕਰਕੇ ਦੇਖੋ ਜੋ ਵੀ ਤੁਹਾਡੇ ਕੰਮ ਵਿੱਚ ਰੁਕਾਵਟਾਂ ਪੈ ਰਹੀਆਂ ਨੇ ਕੋਈ ਵੀ ਕੰਮ ਵਿੱਚ ਪ੍ਰੋਬਲਮ ਆ ਰਹੀ ਹੈ ਤੁਹਾਡੇ ਸਾਰੇ ਕੰਮ ਠੀਕ ਹੋ ਜਾਣਗੇ ਇਹੇ ਮਾਪੂਛਾਂਜੀ ਦੇ ਵਚਨ ਨੇ ਸਾਧ ਸੰਗਤ ਜੀ ਜੋ ਵੀ ਮਨੁੱਖ ਬ੍ਰਹਮ ਗਿਆਨੀ ਸੰਤ ਪਾਪਾ ਜੀ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦੀ ਸਾਧ ਸੰਗਤਾਂ ਜੀ ਗੁਰਮਖੰਡ ਦੀ ਸੰਗਤ ਵਿੱਚ ਮਿਲਦੇ ਪੰਮਾ ਆਤਮਾ ਦੀ ਸਿਫਤ ਸਲਾਹ ਦੇ ਗੀਤ ਗੁੰਦਾ ਹੈ ਉਸ ਤੇ ਆਪਣੇ ਕਰੋੜਾਂ ਜਨਮਾਂ ਦੇ ਦੁੱਖ ਦੂਰ ਹੋ ਜਾਂਦੇ ਹਨ ਜੋ ਕੁਝ ਮਨੁੱਖ ਆਪਣੇ ਮਨ ਵਿੱਚ ਸੋਚਦਾ ਹੈ ਜੋ ਕਿ ਗੁਰਮਖ ਅਨਸਾਰ ਹੋਵੇ ਉਹੀ ਉਸ ਨੂੰ ਮਿਲ ਜਾਂਦਾ ਹੈ ਗੁਰੂ ਜੀ ਦੀ ਕਿਰਪਾ ਹੋ ਜਾਂਦੀ ਹੈ ਰਹਿਮਤ ਹੋ ਜਾਂਦੀ ਹੈ ਸਾਧੂ ਸੰਤ ਉਸ ਨੂੰ ਵੀ ਰੱਬ ਦਾ ਵਰਦਾਨ ਹੀ ਹੁੰਦੇ ਹਨ ਸਾਧ ਸੰਗਤ ਜੀ ਪਰਮਾਤਮਾ ਦੇ ਨਾਮ ਵਿੱਚ ਜੁੜਿਆ ਉਸ ਨੂੰ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ ਉਸ ਦਾ ਲੋਕ ਪਰਲੋਕ ਵੀ ਸਵਰ ਜਾਂਦਾ ਹੈ ਪ੍ਰਭੂ ਦੇ ਨਾਮ ਵਿੱਚ ਜੁੜਨ ਦੀ ਇਹ ਚੰਗੀ ਮੱਤ ਗੁਰੂ ਜੀ ਦੀ ਕਿਰਪਾ ਨਾਲ ਹੀ ਮਿਲਦੀ ਹੈ ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਪੂਰਨ ਭ੍ਰਮ ਗਿਆਨੀ ਸੰਤ ਪਾਪਾਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦੇ ਕੋ ਤੱਕ ਤੇ ਸਾਰੀ ਦੁਨੀਆ ਜਾਣਦੀ ਹੀ ਹੈ ਤੁਸੀਂ ਜਾਣਦੇ ਹੋ ਉਹਨਾਂ ਨੇ ਕਿੰਨੀ ਹੀ ਦੁਨੀਆ ਦਾ ਭਲਾ ਕੀਤਾ ਕਿੰਨੇ ਹੀ ਦੁਨੀਆ ਦੇ ਕੰਮ ਸੁਵਾਦੇ ਹਨ ਤੁਸੀਂ ਜਾਣਦੇ ਹੋ ਭ੍ਰਮ ਗਿਆਨੀ ਤਾਕਤ ਦੇ ਅੰਤ ਨਹੀਂ ਹੋ ਸਕਦਾ ਸਾਧ ਸੰਗਤ ਜੀ ਕਿਉਂਕਿ ਭ੍ਰਮ ਗਿਆਨੀ ਨੂੰ ਸਾਰੀ ਹੀ ਦੁਨੀਆ ਦਾ ਪੇਰ ਹੁੰਦਾ ਹੈ ਸਾਰੀ ਦੁਨੀਆ ਦਾ ਗਿਆਨ ਹੁੰਦਾ ਹੈ ਉਹਤੇ ਬੰਦੇ ਦਾ ਮੱਥਾ ਪਾੜ ਕੇ ਦੱਸ ਦੀਂਦੇ ਨਹੀਂ ਕਿ ਇਸ ਦਾ ਕਿਹੜਾ ਕੰਮ ਵਿਗੜਿਆ ਹੋਇਆ ਹੈ ਇਸ ਦੇ ਅਗਲੇ ਮਿੰਟ ਵਿੱਚ ਇਸ ਦੇ ਨਾਲ ਕੀ ਹੋਣਾ ਹੈ ਸਾਧ ਸੰਗਤ ਜੀ ਜੋ ਵੀ ਉਹਨਾਂ ਦੀ ਸ਼ਰਨ ਵਿੱਚ ਚੱਲੇ ਜਾਂਦਾ ਹੈ ਉਹਨਾਂ ਦੇ ਸਤਿ ਵਚਨ ਕਹਿ ਕੇ ਮੰਨ ਲੈਂਦਾ ਹੈ ਸਾਧ ਸੰਗਤ ਜੀ ਉਹ ਜ਼ਿੰਦਗੀ ਵਿੱਚ ਤਰ ਜਾਂਦਾ ਹੈ ਮਹਾ ਪੁਸ਼ਟੀ ਕਹਿੰਦੇ ਨੇ ਪਾਈ ਬਹੁਤ ਸਾਈ ਸੰਗਤ ਐਦਾਂ ਦੀ ਹੈ ਜਿਹੜੀ ਕਿ ਗੁਰਬਾਣੀ ਨਾਲ ਜੁੜੀ ਹੋਈ ਹੈ ਤੇ ਸਾਧੂਆਂ ਦੀ ਸੰਗਤ ਕਰਦੀ ਹੈ ਬਹੁਤ ਸਾਈ ਸੰਗਤ ਐਦਾਂ ਦੀ ਹੈ ਜਿਨ੍ਹਾਂ ਨੂੰ ਭ੍ਰਮ ਗਿਆਨੀਆਂ ਦਾ ਗਿਆਨ ਨਹੀਂ ਹੁੰਦਾ ਗੁਰਬਾਣੀ ਦਾ ਗਿਆਨ ਨਹੀਂ ਹੁੰਦਾ ਉਹਨਾਂ ਨੇ ਕਦੇ ਸਾਧੂਆਂ ਦੀ ਸੰਗਤ ਨਹੀਂ ਕੀਤੀ ਹੁੰਦੀ ਇਸ ਕਾਰਕਿ ਜਦੋਂ ਵੀ ਮਹਾਪੂਰਜ ਜੀ ਵਜਨ ਕਰਦੇ ਹਨ ਉਹ ਬਹੁਤ ਸਵਾਲ ਜਵਾਬ ਕਰਦੀਆਂ ਹਨ ਕਿਉਂਕਿ ਉਹਨਾਂ ਨੇ ਕਦੇ ਸਾਧੂਆਂ ਦੀ ਸੰਗਤ ਨਹੀਂ ਕੀਤੀ ਹੁੰਦੀ ਸਾਧ ਸੰਗਤ ਜਿਹੜਾ ਉਹਨਾਂ ਨੂੰ ਗਿਆਨ ਹੁੰਦਾ ਹੈ ਉਹੋ ਮਹਾਂਪੁਰਸ਼ਾਂ ਜੀ ਦੇ ਸਤਿ ਵਚਨ ਕਹਿ ਕੇ ਮੰਨ ਲੈਂਦਾ ਹੈ ਤੇ ਆਪਣੀ ਜ਼ਿੰਦਗੀ ਦੇ ਵਿੱਚ ਕਰ ਜਾਂਦਾ ਹੈ ਉਸ ਦੇ ਸਾਰੇ ਕੰਮ ਸਿੱਟੇ ਪੈ ਜਾਂਦੇ ਹਨ ਸਾਧ ਸੰਗਤ ਜੀ ਇਸ ਤਰ੍ਹਾਂ ਹੀ ਪਾਈ ਕੁਰਬਾਨੀ ਦਾ ਫੁਰਮਾਨ ਹੈ ब्रह्मज्ञानी सर्वशेष का करता ब्रह्मज्ञानी सदा जीवे नहीं मरता कहंदे ब्रह्मज्ञानी दा कदी अंत नहीं हो सकदा सारसंगत जी ब्रह्मज्ञानी परमात्मा दा ही रूप hunde han jisnu sare hi brahmand da pata hunda hai oh sab kuch jani jaan han pai oh chahe pal vich chahe mint vich kujh vi kar sakde han ਸਾਸੰਗਜੀ ਅੱਜ ਅਸੀਂ ਜਿਹੜੀ ਤੁਹਾਨੂੰ ਦੋ ਪੰਗਤੀਆਂ ਦੱਸਣ ਜਾ ਰਹੇ ਹਾਂ ਸਾਸੰਗਦਾ ਜੀ ਇਸ ਨੂੰ ਕਾਇਕੇ ਦੇਖੋ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਖਤਮ ਹੋ ਜਾਣਗੇ ਵਾਹਿਗੁਰੂ ਜੀ ਦੀ ਬੰਦਗੀ ਵਾਲੇ ਮਹਾਪੁਸ਼ ਰੱਬ ਦੇ ਪਿਆਰੇ ਹੁੰਦੇ ਹਨ ਉਹ ਹਰ ਰੋਜ਼ ਪ੍ਰਭੂ ਪ੍ਰੇਮ ਦੀਨਾਂ ਵਿੱਚ ਗਲਸਣੋਂ ਦੇ ਹਨ ਕਿਉਂਕਿ ਉਹਨਾਂ ਲਈ ਤਾਂ ਸਾਹਿਬ ਮੇਰਾ ਨੀਤ ਨਵਾਂ ਹੀ ਹੁੰਦਾ ਹੈ ਉਹ ਆਪ ਦੇ ਪ੍ਰਭੂ ਪ੍ਰੇਮ ਵਿੱਚ ਰੰਗੇ ਹੁੰਦੇ ਹਨ ਅਤੇ ਆਪਣੇ ਸੇਵਾਦਾਰਾਂ ਨੂੰ ਪ੍ਰੇਮੀਆਂ ਨੂੰ ਗੁਰੂ ਨੂੰ ਜੋੜ ਦਿੰਦੀਆਂ ਨਵੀਆਂ ਚੁਕਤੀਆਂ ਅਤੇ ਰਸਤੇ ਦੱਸਦੀਆਂ ਇਹ ਅੱਜ ਦੀ ਕਥਾ ਉਹਨਾਂ ਲਈ ਹੈ ਜਿਹੜੇ ਕਹਿੰਦੇ ਹਨ ਅਤੇ ਕਲਗੀਧਰ ਪਾਤਸ਼ਾਹ ਦੇ ਅਸੀਤਿਆ ਪੁੱਤਰ ਹਾਂ ਜਿਹੜੇ ਆਪਣੇ ਮਨ ਵਿੱਚ ਉਹਨਾਂ ਦੇ ਦਰਸ਼ਨਾਂ ਦੀ ਇੱਛਾ ਰੱਖਦੇ ਹਨ ਅਤੇ ਸੋਚਦੇ ਹਨ ਮੇਰੇ ਕਲਗੀਧਰ ਪਾਤਸ਼ਾਹ ਨੂੰ ਆਪਣਾ ਸਾਰਾ ਪਰਿਵਾਰ ਜੰਗ ਦੇ ਮੈਦਾਨ ਵਿੱਚ ਸ਼ਹੀਦ ਕਰ ਦਿੱਤਾ ਪਰ ਫਿਰ ਉਹਨਾਂ ਨੇ ਅੰਮ੍ਰਿਤ ਵੇਲਾ ਨਹੀਂ ਛਟਿਆ ਜੇੜਾ ਜਿੰਨਾ ਦੀ ਇੱਛਾ ਹੈ ਕਿ ਮੈਂ ਵੀ ਅੰਮਿਤ ਵੇਲੇ ਉੱਠਾਂ ਅਤੇ ਨਿਤਨੇਮ ਕਰਾਂ ਓਹੋ ਮਹਾਪੁਸ਼ਪੀਆਂ ਦੱਸੀਆਂ ਹੋਈਆਂ ਇਹ ਦੋ ਗੱਲਾਂ ਨੂੰ ਪੱਲੇ ਬੰਨ ਲੈਣ ਮਹਾਪੁਸ਼ਤੀ ਕਹਿੰਦੇ ਹਨ ਭਾਈ ਆਪਣੇ ਗੁਰੂ ਨੂੰ ਪਿਆਰ ਕਰੋ ਮਹਾਪੁਸ਼ਤੀ ਦੇ ਬਚਨ ਮੰਨ ਕੇ ਆਪਣੀ ਜ਼ਿੰਦਗੀ ਵਿੱਚ ਸੁਹੇਲੇ ਕਰੋ ਜੋ ਕਿ ਅੰਮ੍ਰਿਤ ਵੇਲੇ ਜਿਹੜਾ ਮਨੁੱਖ ਅੰਮ੍ਰਿਤ ਵੇਲਾ ਸੰਭਾਲਦਾ ਹੈ 사త్సੰਗਤ ਜੀ ਤਾਂ ਗੁਰੂ ਜੀ ਨੂੰ ਅਸੀਂ ਕੀ ਪਿਆਰ ਕਰਨਾ ਹੈ ਗੁਰੂ ਸਾਡੇ ਤੇ ਇੰਨਾ ਦਿਆਲੂ ਹੋ ਜਾਂਦਾ ਹੈ ਅਸੀਂ ਸੋਚ ਵੀ ਨਹੀਂ ਸਕਦੇ ਸਿਰਫ ਸ਼ੁਰੂਆਤ ਕਰਨੀ ਔਖੀ ਹੁੰਦੀ ਹੈ 사త్సੰਗਤ ਜੀ ਕਿ ਅੰਮ੍ਰਿਤ ਵੇਲੇ ਸਿਰਫ ਗੱਲਾਂ ਪਾਣੀ ਨਹੀਂ ਪ੍ਰਭੂ ਪਰਮਾਤਮਾ ਜੀ ਨਾਲ ਕਰਨੀਆਂ ਹਨ ਜਿਸਦੇ ਹਿਰਦੇ ਵਿੱਚ ਅਮਿਤ ਵੇਲੇ ਉੱਠਣ ਦੀ ਤਾਂਗ ਹੈ ਮਹਾਪੁਸ਼ਟੀ ਕਹਿੰਦੇ ਹਨ ਭਾਈ ਤੂੰ ਇੱਕ ਵਾਰ ਸ਼ੁਰੂਆਤ ਕਰ ਕਿਰਪਾ ਅਸੀਂ ਆਪ ਕਰਾਂਗੇ ਇਸ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ ਅਮਿਤ ਵੇਲਾ ਸਚਨਾ ਵੰਡਿਆਈ ਵਿੱਚ ਆਰ ਅਮਿਤ ਵੇਲਾ ਸੱਚ ਨਾਲ ਵਧਾਈ ਵਿਚਾਰ ਮਹਾ ਪੁਸ਼ਟੀ ਕਹਿੰਦੇ ਨੇ ਭਾਈ ਜਿਹੜੀਆਂ ਵੀ ਗੱਲਾਂ ਕਰਨੀਆਂ ਨੇ ਉਹ ਅਮਿਤ ਵੇਲੇ ਪਰਮਾਤਮਾ ਨਾਲ ਕਰੋ ਬਾਣੀ ਦੇ ਰਹੀਂ ਤੁਹਾਡੀਆਂ ਸਾਰੀਆਂ ਗੱਲਾਂ ਕਬੂਲ ਹੋ ਜਾਣਗੀਆਂ ਜਿਹੜੇ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਦੇ ਹਨ ਸਾਧ ਸੰਗਤ ਜੀ ਓਹੋ ਵਾਹਿਗੁਰੂ ਜੀ ਉਹਨਾਂ ਦੀਆਂ ਅਰਦਾਸਾਂ ਜ਼ਰੂਰ ਸੁਣਦੇ ਹਨ ਤੁਸੀਂ ਵੀ ਇੱਕ ਵਾਰ ਕਰਕੇ ਦੇਖੋ ਸਾਧ ਸੰਗਤ ਜੀ ਅੱਜ ਤੁਹਾਨੂੰ ਗੁਰਬਾਣੀ ਦੇ ਦੋ ਪੰਕਤੀਆਂ ਦੇ ਐਸੇ ਪਵਿੱਤਰ ਸ਼ਬਦ ਬਾਰੇ ਦੱਸਣ ਜਾ ਰਹੇ ਹਾਂ ਜੇਕਰ ਤੁਸੀਂ ਇਹ ਦੋ ਪੰਕਤੀਆਂ ਦਾ ਜਾਪ ਆਪਣੀ ਜ਼ਿੰਦਗੀ ਵਿੱਚ ਸ਼ੁਰੂ ਕਰ ਦੇਵੋਗੇ ਗੁਰਗੋਵਿੰਦ ਸਿੰਘ ਜੀ ਦੀਆਂ ਸ਼ਹੀਦੀ ਫੌਜਾਂ ਇਹਨੀ ਕਿਰਪਾ ਕਰਨਗੇ ਸ਼ਹੀਦ ਸਿੰਘ ਪਰ ਤਖ ਤੁਹਾਨੂੰ ਦਰਸ਼ਨ ਦੇਣਗੇ ਸਾਡੇ ਸਾਰੇ ਦੁੱਖ ਘਟ ਦੇਣਗੇ ਤੁਹਾਡਾ ਸਾਰੇ ਜੀਵਨ ਸੁੱਖ ਨਾਲ ਭਰ ਜਾਵੇਗਾ ਕੋਈ ਵੀ ਦੁੱਖ ਨਹੀਂ ਆਵੇਗਾ ਵੱਡੀ ਟੋ ਵੱਡੀ ਮਨੁਕਾਮਨਾ ਟੋ ਹੱਡੀ ਪੂਰੀ ਹੋ ਜਾਵੇਗੀ ਸਾਧ ਸੰਗਤ ਜੀ ਆਓ ਹੁਣ ਆਪਾਂ ਇਸ ਪਵਿੱਤਰ ਸ਼ਬਦ ਦੀ ਸਾਂਝ ਪਾਉਂਦੇ ਹਾਂ ਸਾਧ ਸੰਗਤ ਜੀ ਮਹਾਪੂਰਣ ਦੇ ਬਚਨ ਨੇ ਪਾਈ ਸਭ ਤੋਂ ਪਹਿਲਾਂ ਤੁਸੀਂ ਮੂਰ ਮੰਤਰ ਦਾ ਤੋ ਵਾਚਨ ਕਰਨਾ ਹੈ ਆਓ ਹੁਣ ਆਪਾਂ ਮੂਰ ਮੰਤਰ ਦਾ ਜਾਪ ਕਰਦੇ ਹਾਂ का सत नाम करता पुरख नीर पो नीर पैर अकाल मूरत अर्जुनी सैफंग गुरप्रशाद जप आज सच जुगाद सच हैप्पी सच नानक होसी पी सच वाहगुरु जी सहाय सतसंग जी मैं मूल मंत्र का जाप इसलिए किया है ਕਿਉਂਕਿ ਸਾਧ ਸੰਗਤ ਜੀ ਬਹੁਤ ਸਾਰੇ ਸੰਗਤ ਇਦਾਂ ਦੀ ਹੈ ਜਿਨ੍ਹਾਂ ਨੂੰ ਇਹ ਨਹੀਂ ਪਤਾ ਮੂਲ ਮੰਤਰ ਦਾ ਜਾਪ ਕਿੱਥੋਂ ਲੈ ਕੇ ਕਿੱਥੇ ਤੱਕ ਹੈ ਇਸ ਲਈ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਸਾਧ ਸੰਗਤ ਜੀ ਉਹ ਧਿਆਨ ਦੇ ਨਾਲ ਮੂਲ ਮੰਤਰ ਦਾ ਜਾਪ ਦੋ ਵਾਰ ਕਰਨਾ ਹੈ ਸਾਧ ਸੰਗਤ ਜੀ ਆਓ ਹੁਣ ਆਪਾਂ ਉਹਨਾਂ ਪੰਕਤੀਆਂ ਦੀ ਸਾਂਝ ਪਾਉਂਦੇ ਹਾਂ ਜਪੁ ਮਨ ਹਰ ਹਰ ਨਾਮ ਨਿਤ ਧਿਆਏ ਜੋ ਇਛੈ ਸੋਈ ਫਲ ਪਾਵੇ ਫਿਰ ਦੁਖ ਨ ਲਾਗੇ ਆਏ ਜਪੁ ਮਨ ਹਰ ਹਰ ਨਾਮ ਨਿਤ ਧਿਆਏ ਜੋ ਇਛੈ ਸੋਈ ਫਲ ਪਾਵੇ ਫਿਰ ਦੁੱਖ ਨ ਲਾਗੇ ਆਏ ਜਪ ਮਨ ਹਰ ਹਰ ਨਾਮ ਨਿਤ ਧਿਆਏ ਜੋ ਇਛਾ ਸੋਈ ਫਲ ਪਾਏ ਫਿਰ ਦੁੱਖ ਨ ਲਾਗੇ ਆਏ ਜਪ ਮਨ ਹਰ ਹਰ ਨਾਮ ਨਿਤ ਧਿਆਏ ਜੋ ਇਛਾ ਪਾਏ ਫਿਰ ਦੁੱਖ ਨ ਲਾਗੇ ਆਏ ਜਪ ਮਨ ਹਰ ਹਰ ਨਾਮ ਨਿਤ ਧਿਆਏ ਜੋ ਇਛ ਸੋਈ ਫਲ ਪਾਏ ਫਿਰ ਦੁੱਖ ਨ ਲਾਗੇ ਆਏ ਖਾਲਸਾ ਜੀ ਆਓ ਹੁਣ ਆਪਾਂ ਤੁਹਾਨੂੰ ਇਸ ਦੀ ਵਿਧੀ ਬਾਰੇ ਦੱਸਦੇ ਹਾਂ ਜੋ ਕਿ ਮਹਾਪੂਰਸ਼ਾਂ ਜੀ ਨੇ ਬਚਨ ਕੀਤੇ ਹਨ ਖਾਲਸਾ ਜੀ ਜਦੋਂ ਤੁਸੀਂ ਸਵੇਰੇ ਉੱਠਦੇ ਹੋ 사ਸੰਗਤ ਜੀ ਤੁਸੀਂ ਇਸ਼ਨਾਨ ਕਰਨ ਦੀ ਲੋੜ ਨਹੀਂ ਤੁਸੀਂ ਸਵੇਰੇ ਉੱਠ ਕੇ ਜਦੋਂ ਤੁਸੀਂ ਬਿਸਤਰ ਤੇ ਹੀ ਹੁੰਦੇ ਹੋ ਤੁਸੀਂ ਉਸ ਟਾਈਮ ਬੋਲ ਮੰਤਰ ਦਾ 2 ਵਾਰ ਜਾਪ ਕਰਨਾ ਹੈ ਤੇ ਇਹਨਾਂ ਪੰਕਤੀਆਂ ਦਾ ਪੰਜ ਵਾਰ ਜਾਪ ਕਰਨਾ ਹੈ ਸਾਧ ਸੰਗਤ ਜੀ ਤੁਸੀਂ ਹੋ ਸਕਦੇ ਹੋ ਤੇ ਤੁਸੀਂ ਪੰਜ ਇਸ਼ਨਾਨਾ ਕਰਨਾ ਹੈ ਜਾਂ ਫਿਰ ਮੂੰਹ ਹੱਥ ਤੋਂ ਕੀ ਤੁਸੀਂ ਇਹਨਾਂ ਦੋ ਪੰਕਤੀਆਂ ਦਾ ਜਾਪ ਕਰ ਲਿਓ ਸਾਧ ਸੰਗਤ ਜੀ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਨੇ ਜੋ ਵੀ ਪਰੇਸ਼ਾਨੀਆਂ ਨੇ ਸਾਰੀਆਂ ਦੂਰ ਹੋ ਜਾਣਗੀਆਂ ਇਹੇ ਮਹਾਪੁਸ਼ਪਾਂ ਜੀ ਦੇ ਬਚਨ ਨੇ ਭਾਈ ਜਿਹੜਾ ਇਹਨਾਂ ਦੋ ਪੰਕਤੀਆਂ ਦਾ ਜਾਪ ਕਰੇਗਾ ਉਸਦੇ ਸਾਰੇ ਕਾਜ ਅਸੀਂ ਆਪ ਸਵਾਰਾਂਗੇ ਸਾਧ ਸੰਗਤ ਜੀ ਤੁਸੀਂ ਵੀ ਇੱਕ ਵਾਰ ਇਹਨਾਂ ਦਾ ਜਾਪ ਕਰਕੇ ਦੇਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਨੇ ਜੋ ਵੀ ਪਰੇਸ਼ਾਨੀਆਂ ਨੇ ਉਹ ਸਾਰੀਆਂ ਦੂਰ ਹੋ ਜਾਣਗੀਆਂ ਕਿਉਂਕਿ ਜਿਹੜਾ ਮਨੁੱਖ ਮਹਾਪੂਸ਼ਾ ਨੂੰ ਸੱਚੇ ਮਨ ਨਾਲ ਯਾਦ ਕਰਦਾ ਹੈ ਮਹਾਪੂਸ਼ ਜੀ ਉਹਨਾਂ ਦੀਆਂ ਅੱਜ ਵੀ ਅਦਾਸਾਂ ਪੂਰੀਆਂ ਕਰਦੇ ਹਨ ਚਾਹੇ ਮਹਾਪੂਸ਼ ਜੀ ਅੱਜ ਸੱਚਖੰਡ ਵਿਰਾਜ ਗਏ ਨਹੀਂ ਪਰ ਸੰਗਤ ਜੀ ਜਿਹੜਾ ਵੀ ਉਹਨਾਂ ਨੂੰ ਸ਼ਰਧਾ ਭਾਵਨਾ ਦੇ ਨਾਲ ਯਾਦ ਕਰਦਾ ਹੈ ਉਹਨਾਂ ਦੀਆਂ ਅੱਜ ਵੀ ਅਦਾਸਾਂ ਪੂਰੀਆਂ ਹੁੰਦੀਆਂ ਹਨ ਸਾਸੰਗਤ ਜੀ ਜਿੱਥੇ ਮਹਾਪੁਰਸ਼ ਜੀ ਦੀ ਗਤੀ ਹੁੰਦੀ ਹੈ ਉਹ ਹਰ ਟਾਈਮ ਉੱਥੇ ਹਾਜ਼ਰ ਨਾਜ਼ਰ ਹੀ ਰਹਿੰਦੇ ਹਨ ਇਹ ਆਪਾਂ ਨੂੰ ਲੱਗਦਾ ਹੈ ਕਿ ਮਹਾਪੁਰਸ਼ ਜੀ ਸੱਚਖੰਡ ਚਲੇ ਗਏ ਹਨ ਨਹੀਂ ਸਾਸੰਗਤ ਜੀ ਸਿਰਫ ਆਪਣਾ ਸਰੀਰ त्याਗਿਆ ਹੈ ਪਰ ਉਹਨਾਂ ਦੀ ਰੂਹ ਉੱਥੇ ਹੀ ਹੈ ਤੁਸੀਂ ਇੱਕ ਵਾਰ ਜਦੋਂ ਵੀ ਹੰਸਾਲੀ ਸਾਹਿਬ ਜਾਣਦੇ ਹੋ ਇੱਕ ਤਵਾਰ ਧਿਆਨ ਦੇ ਕੇ ਮਹਾਪੁਰਸ਼ਾਂ ਜੀ ਦਾ ਉਹਨਾਂ ਨੂੰ ਯਾਦ ਕਰਕੇ ਦੇਖਿਓ ਤੁਹਾਨੂੰ ਖੁਦ ਮਹਿਸੂਸ ਹੋਊਗਾ ਕਿ ਮਹਾਪੁਰਸ਼ ਜੀ ਇੱਥੇ ਹੀ ਹਨ ਸਾ ਸੰਗਤ ਜੀ ਮਹਾਪੁਰਸ਼ਾਂ ਜੀ ਦੀ ਬਹੁਤ ਕਿਰਪਾ ਹੁੰਦੀ ਹੈ ਤੁਸੀਂ ਵੀ ਇੱਕ ਵਾਰ ਇਹਨਾਂ ਪੰਕਤੀਆਂ ਦਾ ਜਾਪ ਕਰਕੇ ਦੇਖੋ ਤੁਹਾਡੀ ਵੀ ਜ਼ਿੰਦਗੀ ਵਿੱਚ ਸੁਖ ਹੀ ਸੁਖ ਆਣਗੇ ਸਾਧ ਸੰਗਤ ਜੀ ਤੁਹਾਡੇ ਤੇ ਵੀ ਕਿਰਪਾ ਹੋਵੇਗੀ ਮਹਾਂਪੂਰਜ ਜੀ ਦੀ ਖਾਲਸਾ ਜੀ ਮਹਾਂਪੂਰਜ ਜੀ ਆਖਦੇ ਹਨ ਪਾਈ ਜਿਨਾਂ ਇਸ਼ਨਾਨ ਇੱਕ ਵਾਰ ਆਪਣੇ ਮਨ ਸੱਚੇ ਮਨ ਦੇ ਨਾਲ ਵਾਹਿਗੁਰੂ ਜੀ ਉਤੇ ਭਰੋਸਾ ਕਰ ਲੈਂਦਾ ਹੈ ਤਾਂ ਸਾਧ ਸੰਗਤ ਜੀ ਪਾਈ ਗੁਰੂ ਜੀ ਉਹਦੀਆਂ ਅਦਸਾਂ ਖਾਲੀ ਨਹੀਂ ਜਾਣ ਦਿੰਦੇ ਗਲ ਸਿਰਫ ਇੱਕ ਵਿਸ਼ਵਾਸ ਦੀ ਹੈ ਤੁਸੀਂ ਵਾਹਿਗੁਰੂ ਜੀ ਉੱਤੇ ਵਿਸ਼ਵਾਸ ਰੱਖ ਕੇ ਇਤੇ ਦੇਖੋ ਜਿਹੜਾ ਗੁਰੂ ਅੱਗੇ ਵੀ ਅਰਦਾਸਾਂ ਕਰਦੇ ਹਨ ਆਪਣੇ ਤੇ ਪਖੰਡੀਆਂ ਬਾਬਿਆਂ ਕੋਲ ਵੀ ਜਾਂਦੇ ਹਨ ਤਾਂ ਮਹਾਪੁਸਤ ਜੀ ਕਹਿੰਦੇ ਨੇ ਭਾਈ ਪੱਲਾ ਸਿਰਫ ਇੱਕ ਦਾ ਫੜ ਕੇ ਰੱਖੀ ਤੂੰ ਜ਼ਿੰਦਗੀ ਦੇ ਵਿੱਚ ਤਰ ਜਾਵੇਂਗਾ ਜਿਹੜੀ ਜਗਾ ਜਗਾਤੀ ੜਕਦੇ ਹਨ ਤੇ ਵਾਹਿਗੁਰੂ ਜੀ ਅੱਗੇ ਅਰਦਾਸਾਂ ਵੀ ਕਰਦੇ ਹਨ ਮਹਾਪੂਰਜ ਜੀ ਕਹਿੰਦੇ ਨੇ ਭਾਈ ਉਹਨਾਂ ਦੀਆਂ ਅਰਦਾਸਾਂ ਕਦੀ ਕਬੂਲ ਨਹੀਂ ਹੁੰਦੀਆਂ ਉਹੋ ਦਰਦਾਂ ਦੇ ਪੜਕਣ ਜੋਗੇ ਹੀ ਰਹਿ ਜਾਂਦੇ ਹਨ ਮਹਾਪੂਰਜ ਜੀ ਦੇ ਵਚਨੇ ਭਾਈ ਤੁਸੀਂ ਆਪਣਾ ਸੱਚੇ ਮਨ ਦੇ ਨਾਲ ਮਹਾਰਾਜ ਜੀ ਅੱਗੇ ਗੁਰਗੰ ਸਾਬ ਜੀ ਅੱਗੇ ਅਰਦਾਸਾਂ ਕਰੋ ਤੇ ਉਹਨਾਂ ਦਾ ਪੱਲਾ ਫੜ ਕੇ ਰੱਖੋ ਤੁਹਾਡੀ ਜ਼ਿੰਦਗੀ ਦੇ ਵਿੱਚ ਸਾਰੇ ਸੁੱਖ ਪ੍ਰਾਪਤ ਹੋ ਜਾਣਗੇ ਹੋ ਕਿਸੇ ਕੋਲ ਜਾਣ ਦੀ ਲੋੜ ਨਹੀਂ ਹੈ ਕਿਉਂਕਿ ਸਾਡੇ ਗੁਰੂ ਦੇ ਉੱਤੇ ਕੁਝ ਵੀ ਨਹੀਂ ਹੈ ਉਹ ਬਾਬੇ ਨੇ ਉਹ ਕਰਦੇ ਕੋਈ ਉਪਾ ਕਰਉਂਦੇ ਹਨ ਕਦੇ ਕੋਈ ਉਪਾਏ ਕਰਉਂਦੇ ਹਨ ਸਾ ਸੰਗਤ ਜੀ ਉਹਨਾਂ ਨੇ ਆਪਣੇ ਵਿਜਨਸ ਪਣਾਏ ਹੋਏ ਨੇ ਕੰਮ ਤੇ ਕਿਸੇ ਦਾ ਹੀ ਸਿਰੇ ਚੱਲਦਾ ਹੈ ਸਾ ਸੰਗਤ ਜੀ ਨਹੀਂ ਤਾਂ ਤੁਹਾਡਾ ਵੀ ਫਜ਼ੂਲ ਖर्चे ਹੀ ਹੁੰਦੇ ਹਨ ਕਿਉਂਕਿ ਮਹਾਰਾਜ ਜੀ ਕਹਿੰਦੇ ਨੇ ਭਾਈ ਮਹਾਰਾਜ ਜੀ ਸਾਡੇ ਤੋਂ 1 ਰੁਪਏ ਦੀ ਵੀ ਕਹਿੰਦੇ ਸਾਡੇ ਅੱਗੇ ਨਾ ਚੜਾਓ ਪਰ ਵਾਹਿਗੁਰੂ ਜੀ ਸਾਡੀਆਂ ਦਾਸਾਂ ਸਾਰੀਆਂ ਪੂਰੀਆਂ ਕਰਦੇ ਹਨ ਸਾ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਵਾਹਿਗੁਰੂ ਜੀ ਨੇ ਸਾਨੂੰ ਕਿੰਨਾ ਸੋਨਾ ਜੀਵਨ ਦਿੱਤਾ ਹੈ ਪਹਿਨਣ ਲਈ ਕੱਪੜੇ ਦਿੱਤੇ ਨੇ ਰਹਿਣ ਲਈ ਘਰ ਦਿੱਤਾ ਹੈ ਕਿੰਨੀਆਂ ਹੀ ਰਹਿਮਤਾਂ ਦਿੱਤੀਆਂ ਹਨ 사త్సੰਗਤ ਜੀ ਜੇ ਹਜੇ ਵੀ ਅਸੀਂ ਵਾਹਿਗੁਰੂ ਜੀ ਦੇ ਅੱਗੇ ਵਾਹਿਗੁਰੂ ਜੀ ਤੇ ਸ਼ੱਕ ਕਰੀਏ ਤਾਂ ਸਾਡੇ ਵਰਗਾ ਕੋਈ ਮਨੁੱਖ ਨਹੀਂ ਹੋ ਸਕਦਾ 사త్సੰਗਤ ਜੀ ਪਿਛਲੀ ਗਲਤੀ ਸਿਰਫ ਸਾਡੀ ਹੈ ਕਿਉਂਕਿ ਅਸੀਂ ਆਪਣੇ ਵਾਹਿਗੁਰੂ ਜੀ ਨੂੰ ਨਹੀਂ ਪਛਾਣ ਸਕਦੇ ਕਿਉਂਕਿ ਵਾਹਿਗੁਰੂ ਜੀ ਵੀ ਸਾਡੇ ਅੰਦਰ ਹੀ ਵਸਦੇ ਨੇ ਬਸ ਉਹਨਾਂ ਨੂੰ ਇੱਕ ਪਛਾਣਨ ਦੇ ਲੋੜ ਹੈ ਤੁਸੀਂ ਜਾਣਦੇ ਹੋ ਮਹਾਪੂਸ਼ਾ ਜੀ ਨੇ ਕਿੰਨੀ ਹੀ ਦੁਨੀਆ ਦਾ ਸੁਧਾਰ ਕੀਤਾ ਹੈ ਕਿੰਨਾ ਹੀ ਭਲਾ ਕੀਤਾ ਹੈ ਤੇ ਜੋ ਵੀ ਸੰਗਤ ਉਹਨਾਂ ਕੋਲ ਜਾਂਦੀ ਹੈ ਮਹਾਪੂਸ਼ ਜੀ ਆਪ ਤੇ ਵਾਹਿਗੁਰੂ ਤੇ ਰੰਗਾਂ ਵਿੱਚ ਰੰਗੇ ਹੋਏ ਸਨ ਤੇ ਉਹ ਆਪਣੀ ਸੰਗਤ ਨੂੰ ਆਪਣੇ ਪ੍ਰੇਮੀਆਂ ਨੂੰ ਆਪਣੇ ਸੇਵਾਦਾਰਾਂ ਨੂੰ ਬਾਣੀ ਦੇ ਨਾਲ ਹੀ ਜੋੜਦੇ ਹਨ ਤਾਂ ਜੋ ਉਹਨਾਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਪੱਲਾ ਹੋ ਸਕੇ ਸਾ ਸੰਗਤ ਜੀ ਏਸੀ ਆਪਣੀ ਅੱਜ ਦੀ ਵੀਡੀਓ ਕਥਾਵਟੀਆਂ ਲੱਗੀ ਹੋਵੇ ਤਾਂ ਵਾਟੋ ਵਾਟ ਸ਼ੇਅਰ ਜਰੂਰ ਕਰਨਾ ਜੀ ਸਾ ਸੰਗਤ ਜੀ ਤਾਂ ਜੋ ਕਿਸੇ ਦਾ ਪੱਲਾ ਹੋ ਸਕੇ ਸਾ ਸੰਗਾ ਜੀ ਇਹ ਸੀ ਆਪਣੀ ਕਥਾ ਤੁਸੀਂ ਵੀ ਇਹਨਾਂ ਦੋ ਪੰਗਤੀਆਂ ਦਾ ਜਾਪ ਕਰਕੇ ਦੇਖੋ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਣਗੇ ਭਾਈ ਇਹੇ ਮਹਾਂਪੁਰਸ਼ਾਂ ਜੀ ਦੇ ਬਚਨ ਨੇ ਜਿਹੜਾ ਮੰਨ ਲਵੇਗਾ ਉਹ ਜ਼ਿੰਦਗੀ ਦੇ ਵਿੱਚ ਤਰ ਜਾਵੇਗਾ ਸਾ ਸੰਗਾ ਜੀ ਹੋਈਆਂ ਭੁੱਲਾਂ ਚੁੱਕਾਂ ਦੀ ਖੀਮਾ ਬਖਸ਼ਣੀ ਜੀ ਸਾਥ ਸੰਗਤ ਜੀ ਔਨੀ ਦੇ ਤੱਕ ਇਸ ਵੀਡੀਓ ਤੱਕ ਪੜਨੀ ਰਹਿਣਾ ਤੇ ਵੀਡੀਓ ਨੂੰ ਅੰਤ ਤੱਕ ਜਰੂਰ ਸੁਣਨਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਸਾਥ ਸੰਗਤ ਜੀ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਨਵੀਆਂ ਵੀਡੀਓਸ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਸਾਥ ਸੰਗਤ ਜੀ ਹਾਉ ਹੁਣ ਵਾਹਿਗੁਰੂ ਜੀ ਦੇ ਪਖਸ਼ੀ ਹੋਈ ਫਤੇ ਨੂੰ ਆਪਣੇ ਪਵਿੱਤਰ ਦਸਨਾ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ